ਇਹਨੂੰ ਦੇਖਣ ਨੂੰ ਸੁੰਦਰ ਬਣਾਉਣ ਲਈ ਛੋਟਾ ਕੀਤਾ ਜਾ ਰਿਹਾ ਤੇ ਵਧੀਆ ਉਰਾਲਾ ਕੀਤਾ ਜਾ ਰਿਹਾ ਕਿੰਨੇ ਚਿਰ ਚਿਰ ਇਹ ਤਿਆਰ ਹੋ ਜਾਏਗਾ ਤੇ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਮਾ ਇਹਨੂੰ ਛੋਟਾ ਨਹੀਂ ਕੀਤਾ ਜਾ ਰਿਹਾ ਇਹਨੂੰ ਬਿਲਕੁਲ ਥੋੜਾ ਗਲਾਈ 'ਚ ਲਾਵਾਂਗੇ ਤੇ ਇਹਨੂੰ ਬਹੁਤ ਹੀ ਸੋਹਣਾ ਬਹੁਤ ਹੀ ਸਿੱਕਾ ਔਰ ਜੋ ਖਾਲਸਾ ਹੀ ਇੱਕ ਦਿੱਖ ਚਾਹੀਦੀ ਆ ਉਹ ਇਹਨੂੰ ਦੇਣ ਜਾ ਰਹੇ ਹਾਂ ਇਹਦਾ ਕੰਮ ਅੱਜ ਸਾਡੇ ਸਾਰੇ ਮਹਾਪੁਰਸ਼ਾਂ ਨੇ ਆਪਣੇ ਹੱਥੀਂ ਇਹਨੂੰ ਜਿੱਥਰੇ ਦਾ ਰੱਖਤਾ ਸੋ ਅੱਜ ਇਹਦਾ ਜੋ ਕੰਮ ਸੀਗਾ ਇਹ ਅਸੀਂ ਸ਼ੁਰੂ ਕਰਦੇ ਹਾਂ ਤੇ ਹੋਰ ਕੀ ਉਪਰਾਲੇ ਕੀਤੇ ਜਾ ਰਹੇ ਆ ਤੁਹਾਡੇ ਵੱਲੋਂ ਲਗਾਤਾਰ ਯਤਨ ਕੀਤੇ ਜਾ ਰਹੇ ਆ ਵੀ ਸ਼ਹਿਰ ਦੀ ਦੇਖਣ ਨੂੰ ਸੁੰਦਰ ਬਣਾਇਆ ਜਾਵੇ ਹੋਰ ਇਸ ਤਰ੍ਹਾਂ ਦੇ ਕੀ ਉਪਰਾਲੇ ਕੀਤੇ ਜਾ ਰਹੇ ਆ ਸ਼ਹਿਰ ਲਗਾਤਾਰ ਜੇ ਮੈਂ ਕਹਾ ਵੀ ਕਿੰਨੇ ਕੰਮ ਕਰਨੇ ਆ ਮੈਂ ਦਰਸਾ ਨਹੀਂ ਸਕਦਾ ਕਿਉਂਕਿ ਉਹ ਮੇਰਾ ਜਜ਼ਬਾ ਵਾ ਗੁਰੂ ਦਾ ਅਸ਼ੀਰਵਾਦ ਆ ਸੋ ਮਨ ਦੇ ਵਿੱਚ ਜੋ ਇੱਕ ਗੱਲ ਲੈ ਕੇ ਚੱਲੇ ਆ ਵੀ ਗੁਰੂ ਮਨ ਦੇ ਵਿੱਚ ਇੱਕ ਲੈ ਕੇ ਚੱਲੇ ਆ ਕਿ ਅਸੀਂ ਵੀ ਅਸੀਂ ਗੁਰੂ ਦੀ ਨਗਰੀ ਨੂੰ ਗੁਰੂ ਦੀ ਨਗਰੀ ਬਣਾਉਣੀ ਸੋ ਜੋ ਇਹ ਉਪਰਾਲਾ ਅਸੀਂ ਅੱਜ ਸ਼ੁਰੂ ਕੀਤਾ ਮਾਨ ਜੋ ਗਲ ਕਬ ਦਾਇਕ ਦੀ ਰਹਿਨਮਾਈ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਮਾਛੀਵਾੜਾ ਸਾਹਿਬ ਨੂੰ ਅਸੀਂ ਇਤਿਹਾਸਕ ਨਗਰੀ ਜੋ ਇਹ ਕਹੀ ਜਾਂਦੀ ਆ ਤਾਂ ਅਸੀਂ ਇਹਨੂੰ ਬਿਲਕੁਲ ਇਤਿਹਾਸਕ ਨਗਰੀ ਬਣਾਵਾਂਗੇ ਗੁਰੂ ਘਰ ਦੇ ਕੋ ਜਾਂਦੀ ਰਾਹ ਨੂੰ ਬਣਾਉਣਾ ਉੱਥੇ ਅਸੀਂ ਲਾਈਟਾਂ ਲਾਉਣੀਆਂ ਨੇ ਜਿਵੇਂ ਕਿ ਹੈਰੀਟੇਜ ਲਾਈਟਾਂ ਤੁਸੀਂ ਦੇਖਿਆ ਚਮਕੌਰ ਸਾਹਿਬ ਲੱਗੀਆਂ ਨੇ ਕਲਰ ਉੱਥੇ ਅਸੀਂ ਟਾਇਲ ਲਾ ਕੇ ਇੰਟਰਲੌਕ ਲਾਵਾਂਗੇ ਕੌਣ ਵਾਲਾ ਦਿਨਾਂ ਵਿੱਚ ਸ਼ਹਿਰ ਦੀ ਦੇਖਬਰ ਲੈ ਜasci ਕੋਈ ਕਦਰ ਕੋਈ ਕਦਰ ਨਹੀਂ ਜਾਈ ਇਹ ਚੌਕ ਦੀ ਦੇਖ ਕਿਸ ਤਰ੍ਹਾਂ ਦੀ ਹੋਊਗੀ ਕੀ ਇਸ ਚੌਕ ਦੀ ਇੱਕ ਬਲੱਖਣੀ ਹੋਊਗੀ ਜੀ ਜਿਹੜਾ ਤੁਸੀਂ ਦੇਖ ਰਹੇ ਹੋ ਅੱਜ ਮੂਰਤ ਕੀਤਾ ਪ੍ਰਾਣੀ ਇੱਟਾਂ ਦਾ ਇੱਕ ਛੋਟਾ ਗੇਟ ਬਣੂਗਾ ਗੇਟ ਦੇ ਉੱਪਰ ਖੰਡਾ ਸਾਹਿਬ ਰੱਖਾਂਗੇ ਉਹਨੂੰ ਸ਼ੀਸ਼ੇ ਨਾਲ ਕਵਰ ਕਰਾਂਗੇ ਸਾਈਡਾਂ ਤੇ ਫੁਆਰੇ ਲਾਵਾਂਗੇ ਔਰ ਲਾਈਟਾਂ ਲੱਗਣਗੀਆਂ ਤੁਸੀਂ ਤਿਆਰ ਹੋ ਲੈਂਦਾ ਤੁਸੀਂ ਆਪ ਕਹੋਗੇ ਕਿ ਹਾਂ ਮਾਛੀਵਾੜੇ ਸਾਹਿਬ ਵਰਗਾ ਚੌਕ ਕਿਤੇ ਵੀ ਚੌਕ ਨੂੰ ਕਿੰਨੇ ਕ ਸਮੇਂ ਦੇ ਵਿੱਚ ਤਿਆਰ ਹੋਵੇ ਕੋਈ ਮੇਰੇ ਖਿਆਲ ਦੋ ਤੋਂ 2 ਈ ਮਹੀਨੇ ਦੋ ਮਹੀਨੇ ਦਾ ਆਰਾਮ ਨਾਲ ਲੱਗਣਗੇ ਕੋਈ ਛੋਟੀ ਇੱਟ ਦਾ ਕੰਮ ਆ ਤੁਸੀਂ ਦੇਖ ਰਹੇ ਹੋ ਜਿੰਨਾ ਸਾਈਡਾਂ ਤੋਂ ਬਾਹਰੋਂ ਗੋਲ ਚੌਕ ਆ ਅਸੀਂ ਇਹਨੂੰ ਵੀ ਛੋਟੀ ਇੱਟ ਲਾ ਕੇ ਇਹਨੂੰ ਵੀ ਛੋਟੀ ਇੱਟ ਲਾ ਕੇ ਅਸੀਂ ਇੱਕ ਪ੍ਰਾਪਰਤਨ ਇਤਿਹਾਸ ਆ ਜੋ ਸਾਡਾ ਛੋਟੀਆਂ ਇੱਟਾਂ ਦੇ ਨਾਲ ਅਸੀਂ ਉਹਨੂੰ ਬਿਲਕੁਲ ਜਿੰਦਾ ਰੱਖਾਂਗੇ ਸੋ ਚੌਕ ਨੂੰ ਬਹੁਤ ਸੋਹਣਾ ਚੌਕ ਬਣਾਵਾਂਗੇ ਇਸ ਤੋਂ ਇਲਾਵਾ ਹੋਰ ਚੌਕ ਵੀ ਕੋਈ ਕਰੋਗੇ ਸਭ ਤੋਂ ਪਹਿਲਾਂ ਤਾਂ ਜੋ ਸਾਡੀ ਐਂਟਰੈਂਸ ਆ ਜੋ ਸਾ ਖਾਲਸਾ ਚੌਂਕ ਨੂੰ ਅਸੀਂ ਬਣਾਉਣ ਤੋਂ ਬਾਅਦ ਹੋਰ ਬਹੁਤ ਕੰਮ ਨੇ ਤੇ ਪ੍ਰਮਾਤਮਾ ਨੇ ਜੀ ਇਸੇ ਤਰ੍ਹਾਂ ਹਿੰਮਤ ਬਖਸ਼ੀ ਤਾਂ ਆਉਣ ਵਾਲੇ ਦਿਨਾਂ ਵਿੱਚ ਹੋਰ ਚੌਂਕਾਂ ਨੂੰ ਵੀ ਸੋਹਣਾ ਬਣਾਵਾਂਗੇ ਸਾੜਾ ਰੋਡ ਤੇ ਬਾਬਾ ਸਾਹਿਬ ਚੌਂਕ ਵੀ ਆ ਜੀ ਬਿਲਕੁਲ ਉਹਦੇ ਬਾਰੇ ਅਸੀਂ ਤਜਵੀਜ਼ ਤਿਆਰ ਕਰ ਚੁੱਕਿਆ ਜੀ ਆਉਣ ਵਾਲੀ ਮੀਟਿੰਗ ਦੇ ਵਿੱਚ ਪਾਸ ਕਰਕੇ ਉਹਨੂੰ ਚੌਂਕ ਨੂੰ ਵੱਡਾ ਕਰਾਂਗੇ ਔਰ ਜਿਸ ਤਰ੍ਹਾਂ ਅਸੀਂ ਇਸ ਚੌਂਕ ਨੂੰ ਸੋਹਣਾ ਬਣਾਣਾ ਉਸੇ ਤਰ੍ਹਾਂ ਉਸੇ ਚੌਂਕ ਨੂੰ ਵੀ ਬਣਾਵਾਂਗੇ ਕੋਈ ਕੋਈ ਸ਼ਹਿਰ ਨਿਵਾਸੀ ਕੋਈ ਮੀਨ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਆ ਕਿ ਅਸੀਂ ਜਿਵੇਂ ਬੂਟੇ ਲਗਾ ਰਹੇ ਹਾਂ ਰੋਜ਼ 2-4 ਬੁੱਟੇ ਸ਼ਰਾਰਤੀ ਲੋਕ ਤੋੜ ਦਿੰਦੇ ਨੇ ਸਹੀ ਬੇਨਤੀ ਕਰਦੇ ਆ ਵੀ ਸਾਨੂੰ ਵੀਡੀਓ ਭੇਜਣ ਨਾਲੋਂ ਉਹਨਾਂ ਨੂੰ ਜਰੂਰ ਰੋਕੋ ਸ਼ਹਿਰ ਨੂੰ ਸਾਫ਼ ਰੱਖੋ ਫੇਰ ਮੈਂ ਇੱਕ ਬੇਨਤੀ ਕਰੂੰਗਾ ਕਿ ਜੋ ਸਾਡੇ ਕੂੜੇ ਵਾਲੇ ਨੇ ਉਹਨਾਂ ਨਾਲ ਸਹਿਯੋਗ ਜਰੂਰ ਕਰੋ ਕਿਉਂਕਿ ਸ਼ਹਿਰ ਨੂੰ ਚਲਾਉਣ ਦੇ ਵਿੱਚ ਸਾਡੇ ਨਾਲ ਨਾਲ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਸੌਣ ਵਾਲੇ ਦਿਨਾਂ ਦੇ ਵਿੱਚ ਬੇਨਤੀ ਕਰਦੇ ਆ ਕਿ ਸਾਡਾ ਸਹਿਯੋਗ ਦਿਓ ਸ਼ਹਿਰ ਨੂੰ ਹੋਰ ਸੁੰਦਰ ਬਣਾਇਓ ਮਰਦਾਨੀ ਪਾਰਕਿੰਗਾਂ ਨੂੰ ਲੈ ਕੇ ਵੀ ਤੁਸੀਂ ਕੁਝ ਜਗ੍ਹਾ ਖਾਲੀ ਕਰਵਾਈਆਂ ਜੀ ਜਾਂ ਇੱਥੇ ਹਮੇਸ਼ਾ ਉਹ ਬਿਲਕੁਲ ਬਿਲਕੁਲ ਨਾ ਜੀ ਉਹ ਥੋੜਾ ਜਿਹਾ ਸਾਡੀ ਸੀ ਵੀ ਚੌਂਕ ਨੂੰ ਜੇ ਅਸੀਂ ਇਹ ਸਿੱਕਦਾ ਮੁੱਦਰ ਕੰਮ ਸ਼ੁਰੂ ਕਰਤਾ ਸਾਨੂੰ ਦਿੱਕਤ ਨਾ ਜਵੇ ਜਿਵੇਂ ਸ਼ਹਿਰ ਦਾ ਚੌਂਕ ਸੋਨਾ ਬਣਨਾ ਤੇ ਤੁਸੀਂ ਦੇਖਿਓ ਜੀ ਸਾਰਾ ਪਾਸਾ ਸਾਫ਼ ਕਰਵਾ ਲਿਆ ਇੱਕ ਪ੍ਰਧਾਨ ਜੀ ਹੋਰ ਹੁਣ ਤਿਹਾੜ ਸ਼ੁਰੂ ਹੋ ਰਹੇ ਆ ਸ਼ਹਿਰ ਦੇ ਵਿੱਚ ਜ਼ਿਆਦਾਤਰ ਭੀੜ ਇਕੱਠੀ ਹੋ ਜਾਂਦੀ ਹੈ ਤੇ ਗੱਡੀਆਂ ਲਈ ਹੁਣ ਪ੍ਰਬੰਧ ਕਿਤੇ ਜਾਣਗੇ ਅਸੀਂ ਬਿਲਕੁਲ ਜੀ ਅਸੀਂ ਬਿਲਕੁਲ ਹੁਣ ਤਿਹਾੜਾਂ ਦੇ ਮੱਦੇ ਨਜ਼ਰ ਬਾਜ਼ਾਰ ਵਾਲਿਆਂ ਨਾਲ ਮੀਟਿੰਗ ਕਰਕੇ ਆਰਜੀ ਤੌਰ ਤੇ ਪਾਰਕਿੰਗ ਜੋ ਚਲਾ ਦਾਂਗੇ ਜੋ ਕਿ ਫ੍ਰੀ ਚੱਲੂਗੀ ਦੇਖੋ ਹੁਣ ਤਿਹਾੜਾਂ ਦੇ ਸੀਜ਼ਨ ਆ ਬਾਜ਼ਾਰ ਦੁਕਾਨਦਾਰਾਂ ਨੇ ਵੀ ਮਾੜਾ ਮੋਟਾ ਸਮਾਨ ਬਾਹਰ ਲਾਉਂਦੇ ਤਿਹਾਰਾਂ ਦੇ ਸੀਜ਼ਨ 'ਚ ਅਸੀਂ ਆਪਣੇ ਭਾਈਚਾਰੇ ਨੂੰ ਤੰਗ ਨਹੀਂ ਕਰ ਸਕਦੇ ਕਿਉਂਕਿ ਇਹੀ 5-7 ਦਿਨ ਹੁੰਦੇ ਆ ਕੰਮ ਦੇ ਇਹਦਾ ਇਹ ਮਤਲਬ ਨਹੀਂ ਕਿ ਅਸੀਂ ਉਹਨਾਂ ਨੂੰ ਇਹ ਕਹਾਂ ਕਿ ਤੁਸੀਂ ਸਮਾਨ ਬਾਹਰ ਕੱਢੋ ਜਦੋਂ ਤਿਹਾਰ ਨੇ 2-3 ਦਿਨ ਮਜਬੂਰੀ ਆ ਅਸੀਂ ਉਹਨਾਂ ਦਿਨਾਂ ਨੂੰ ਸਮਝਦੇ ਆ ਸੋ ਅਸੀਂ ਥੋੜੇ ਦਿਨਾਂ ਚ ਚੌਂਕ ਦੀ ਤਿਆਰੀ ਦੇ ਨਾਲ-ਨਾਲ ਬਿਲਕੁਲ ਆਰਦੀ ਪਾਰਕਿੰਗ ਚਲਵਾਵਾਂਗੇ ਤਿਹਾਰਾਂ ਦੇ ਦਿਨਾਂ 'ਚ ਲੀ ਪੱਟੀ ਦੇ ਵੀ ਥੋੜਾ ਤੁਹਾਡਾ ਖਾਬ ਖਾਦਮ ਹੋ ਗਿਆ ਤੇ ਕਹਿਣ ਦਾ ਮਤਲਬ ਵੀ ਰੇੜੀ ਫੜੀਆਂ ਵਾਲੇ ਅੰਦਰ ਚੱਲ ਜਾਂਦੇ ਉਹਦੇ ਮੇਰਾ ਖਿਆਲ ਆ ਵੀ ਤੁਸੀਂ ਸ਼ਾਮ ਨੂੰ ਢੇੜਾ ਲਾਉਂਗੇ ਤਾਂ ਪੀਲੀ ਪੱਟੀ ਦਾ ਖੌਫ ਤਾਂ ਮੇਰਾ خیال ਜਿੰਨਾ ਚਿਰ ਮੈਂ ਕੁਰਸੀ ਤੇ ਬੈਠੂ ਐ ਓਦਾਂ ਹੀ ਰਹੂਗਾ। ਹੁਣ ਜਿਹੜੇ ਰੇੜੀਆਂ ਵਾਲੇ ਕੋ ਘੁੰਮ ਕੇ ਆ ਜਾਂਦੇ ਨੇ, ਕੁਝ ਬੰਦੇ ਨੇ ਜਿਨ੍ਹਾਂ ਨੂੰ ਐ ਲੱਗਦਾ ਕਿ ਅਸੀਂ ਪਤਾ ਨਹੀਂ ਕਿਹਦੇ ਲਈ ਕੰਮ ਕਰ ਰਹੇ ਹਾਂ। ਸੋ ਸਾਡੀ ਅੱਜ ਵੀ ਟੀਮ ਉੱਥੇ ਖੜੀ ਆ। ਅਸੀਂ ਰੋਜ਼ ਤਕਰੀਬਨ ਕੁਛ ਨਾ ਕੋਈ ਸਮਾਨ ਚੱਕ ਕੇ ਲਿਆਉਂਦੇ ਆਂ ਔਰ ਜੁਰਮਾਨਾ ਕਰਕੇ ਛੱਡਦੇ ਆਂ। ਸੋ ਸਭ ਨੂੰ ਬੇਨਤੀ ਆ ਇਹ ਪੀਲੀ ਪੱਟੀ ਕੋ ਸਾਡੀ ਦਹਿਸ਼ਤ ਨਹੀਂ। ਇਹ ਤੁਹਾਡੇ ਸਹੂਲਤਾਂ ਲਈ ਲਾਈ ਆ। ਦੇਖੋ ਮਾਚੀਵਾੜਾ ਉਹੀ ਬਾਜ਼ਾਰ ਆ ਹੁਣ। ਗਾਧ ਵੀ ਵੱਧ ਚੁੱਕਿਆ। ਲੋਕ ਸਮਰਾਲੇ ਇਧਰਾਹੇ ਜਾਣ ਵਾਲੇ ਸਮਾਨ ਲੋਕਲ ਬਾ ਤੋ ਬੇਨਤੀ ਕਰਾਂਗੇ ਸਾਡਾ ਸਹਿਯੋਗ ਕਰੋ